ਪ੍ਰਧਾਨ ਜੀ, ਅੱਜ ਪਟਿਆਲੇ ਪਹੁੰਚੇ ਹੈਗੇ ਹੋ, ਵੱਡੀ ਮੀਟਿੰਗ ਦਾ ਆਗਾਜ਼ ਕੀਤਾ ਹੈਗਾ, ਕੀ ਮੀਟਿੰਗ ਮੁੱਦੇ ਰਹੇ?
ਬਹੁਜਨ ਸਮਾਜ ਪਾਰਟੀ ਨੇ 15 ਮਾਰਚ 2025 ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਮੁਹਿੰਮ ਫਗਵਾੜਾ ਤੋਂ ਸ਼ੁਰੂ ਕੀਤੀ ਸੀ ਔਰ 9 ਅਕਤੂਬਰ ਤੋਂ ਉਹ ਮੁਹਿੰਮ ਦਾ ਦੂਸਰਾ ਪੜਾਅ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨਾ ਇਸ ਮੁਹਿੰਮ ਦਾ ਬੜਾ ਲਕਸ਼ ਵਾ ਔਰ ਪੰਜਾਬ 'ਚ ਬੇਰੁਜ਼ਗਾਰੀ ਦਾ ਅੰਤ ਕਰਨਾ, ਕਿਉਂਕਿ ਪੰਜਾਬ ਦਾ ਨੌਜਵਾਨ ਵਿਦੇਸ਼ਾਂ ਨੂੰ ਰੁਜ਼ਗਾਰ ਦੀ ਭਾਲ 'ਚ ਪ੍ਰਵਾਸ ਕਰ ਰਿਹਾ ਔਰ ਪੰਜਾਬ ਜਿਹੜਾ ਆ, ਅੱਜ ਤੱਕ ਦੇ ਹਾਕਮ ਜਿਹੜੇ ਆ, ਇਹ ਰੁਜ਼ਗਾਰ ਦੇਣ 'ਚ ਅਸਫਲ ਰਹੇ। ਸਿੱਖਿਆ ਕ੍ਰਾਂਤੀ ਇਹਨਾਂ ਦੀ ਫੇਲ ਹੋ ਗਈ ਆ, ਸਿਹਤ ਕ੍ਰਾਂਤੀ ਫੇਲ ਹੋ ਗਈ ਆ। 1-1 ਹਜ਼ਾਰ ਰੁਪਇਆ ਔਰਤਾਂ ਦੇ ਖਾਤੇ ਵਿੱਚ ਜਿਹੜਾ ਪਾਉਣ ਦਾ ਵਾਅਦਾ ਸੀ, 4 ਸਾਲ ਦਾ 48,000 ਰੁਪਏ ਦਾ ਕਰਜ਼ਾ ਪੰਜਾਬ ਸਰਕਾਰ ਦੇ ਸਿਰ ਤੇ ਚੜ੍ਹ ਗਿਆ ਆ ਪੰਜਾਬ ਦੀਆਂ ਧੀਆਂ ਦਾ। ਇੱਕ ਟਕਾ ਕਿਸੇ ਭੈਣ ਦੇ ਧੀ ਦੇ ਖਾਤੇ 'ਚ ਨਹੀਂ ਪਾਇਆ ਨਹੀਂ। ਔਰ ਇਸ ਤੋਂ ਇਲਾਵਾ 16% ਡੀਏ ਮੁਲਾਜ਼ਮਾਂ ਦਾ ਔਰ ਜਿਹੜੇ ਰਿਟਾਇਰਡ ਪੈਨਸ਼ਨਰ ਆ, ਉਹਨਾਂ ਦਾ ਪੰਜਾਬ ਸਰਕਾਰ ਖਾ ਗਈ ਹੈ। ਔਰ ਪੰਜਾਬ ਦੇ ਸਿਰ ਤੇ 4,17,000 ਕਰੋੜ ਦਾ ਕਰਜ਼ਾ ਜਿਹੜਾ ਆ, ਉਹ 31 ਮਾਰਚ ਤੱਕ ਹੋ ਜਾਣਾ। ਤੋ ਐਸੇ ਹਾਲਾਤਾਂ 'ਚ ਜਦੋਂ ਸੈਂਡ ਮਾਫੀਆ, ਗੈਂਗਸਟਰ, ਕਿਡਨੈਪਿੰਗ, ਅਗਵਾ ਕੀਤਾ ਜਾ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ, ਥਾਣਿਆਂ ਵਿੱਚ ਇੰਟਰਵਿਊ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ ਸੀ, ਉਹ ਵੀ ਭੁੱਲ ਗਏ। ਤੋ ਇਹ ਪੰਜਾਬ ਦੀ ਸਰਕਾਰ ਆਮ ਪਾਰਟੀ ਦੀ, ਇਹ ਵੀ ਕਾਂਗਰਸ, ਅਕਾਲੀ ਔਰ ਬੀਜੇਪੀ ਵਰਗੀ ਹੀ ਸਾਬਤ ਹੋਈ। ਜਿੱਦਾਂ ਉਹ ਵਾਅਦੇ ਕਰਦੇ ਸੀ ਔਰ ਉਹਨਾਂ ਨੂੰ ਤੋੜ ਦਿੰਦੇ ਸੀ, ਇਸੇ ਤਰੀਕੇ ਨਾਲ ਇਹਨਾਂ ਨੇ ਕੀਤਾ। ਇਸ ਕਰਕੇ ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਕਿ ਅਸੀਂ ਕਰਾਂਗੇ ਨਸ਼ਿਆਂ ਦਾ ਖਾਤਮਾ, ਅਸੀਂ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ, ਸਿਹਤ ਕ੍ਰਾਂਤੀ ਕਰਾਂਗੇ, ਸਕੂਲਾਂ ਵਿੱਚ 100% ਅਧਿਆਪਕ ਦੇਵਾਂਗੇ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਾਂਗੇ, ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਾਂਗੇ, ਕਿਸਾਨੀ ਜੋ ਕਰਜ਼ੇ ਦੇ ਕਾਰਨ ਮਰ ਰਹੀ ਆ, ਮਜ਼ਦੂਰ ਜੋ ਬੇਬਸੀ ਲਾਚਾਰੀ ਦੀ ਜ਼ਿੰਦਗੀ ਜੀ ਰਿਹਾ, ਮਨਰੇਗਾ ਖਤਮ ਕਰ ਦਿੱਤਾ। ਤੋ ਮੁੜ ਪੰਜਾਬ ਨੂੰ, ਦੇਸ਼ ਨੂੰ ਬੰਧੂਆ ਮਜ਼ਦੂਰੀ ਵਿੱਚ ਧੱਕਣ ਦੀ ਕੋਸ਼ਿਸ਼ ਹੋ ਰਹੀ ਹੈ। ਸਾਰੇ ਮੁੱਦੇ ਬਹੁਜਨ ਸਮਾਜ ਪਾਰਟੀ ਨੇ ਆਪਣੀ ਪੰਜਾਬ ਸੰਭਾਲੋ ਮੁਹਿੰਮ 'ਚ ਪਾਏ ਆ ਔਰ ਸਾਡਾ ਸੁਨੇਹਾ ਪੰਜਾਬੀਆਂ ਨੂੰ ਕਿ ਇਸ ਉਜਾੜੇ ਗਏ ਪੰਜਾਬ ਨੂੰ, ਜਿਹੜਾ ਇਹਨੀ ਉਜਾੜਤਾ ਅੱਜ ਤੱਕ ਦੇ ਹੁਕਮਰਾਨਾਂ ਨੇ, ਕਾਂਗਰਸ, ਅਕਾਲੀ, ਭਾਜਪਾ, ਆਪ ਨੇ ਰਲ ਕੇ, ਇਸ ਪੰਜਾਬ ਨੂੰ ਅਸੀਂ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੀ ਇਹ ਮੁਹਿੰਮ ਆ।
ਪ੍ਰਧਾਨ ਜੀ, ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ, ਰੋਜ਼ਗਾਰ ਦੀ ਗੱਲ ਕੀਤੀ, ਸਿਹਤ ਦੀ ਗੱਲ ਕੀਤੀ ਹੈ, ਲੇਕਿਨ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਰੋਜ਼ਗਾਰ ਦੇ ਨਾਮ ਤੇ ਅਸੀਂ ਬੱਚਿਆਂ ਨੂੰ 2.5 ਲੱਖ ਤੋਂ ਵੱਧ ਨੌਕਰੀਆਂ ਦਿੱਤੀਆਂ। ਸਿਹਤ ਦੀ ਗੱਲ ਕਰ ਲਈਏ ਆਪਾਂ, 10 ਲੱਖ ਤੋਂ ਬੀਮਾ ਦੀ ਨਵੀਂ ਸ਼ੁਰੂਆਤ ਕੀਤੀ ਗਈ ਹੈ ਅਤੇ ਘਰ ਘਰ ਜਿਹੜੇ ਜਾ ਕੇ ਨਸ਼ਿਆਂ ਦੀ ਤੁਸੀਂ ਗੱਲ ਕੀਤੀ ਹੈ, ਘਰ ਘਰ ਜਾ ਕੇ ਯੁੱਧ ਨਸ਼ਾ ਵਿਰੁੱਧ ਤਹਿਤ ਅਸੀਂ ਖਾਤਮਾ ਕਰਤਾ ਹੈ। ਪੰਜਾਬ ਸਰਕਾਰ ਬੜੇ ਹੀ ਜਿਹੜੇ ਆਪਣੇ 4.5 ਸਾਲ ਪੂਰੇ ਕਰ ਚੁੱਕੀ ਹੈ, ਵਧੀਆ ਜਿਹੜੀ ਪੰਜ ਗਰੰਟੀ ਉਹ ਪੂਰੀ ਕਰਨ 'ਚ ਕਾਮਯਾਬ ਹੋਈ ਹੈ, ਲੇਕਿਨ ਤੁਹਾਡਾ ਕਹਿਣਾ ਕਿ ਇਹ ਸਭ ਗਲਤ ਹੈ।
ਦੇਖੋ, ਮੈਂ ਕਿਹਾ ਨਾ ਵੀ ਇਹ ਤਿੰਨ ਪਾਰਟੀਆਂ ਦੇ ਕ੍ਰਿਮੀਨਲ ਔਰ ਕਰਪਟ ਲੋਕਾਂ ਦੀ ਪਾਰਟੀ ਆ ਆਮ ਪਾਰਟੀ। ਕਾਂਗਰਸ, ਅਕਾਲੀ ਔਰ ਬੀਜੇਪੀ ਦੇ ਕ੍ਰਿਮੀਨਲ ਔਰ ਕਰਪਟ ਲੋਕ ਇਕੱਠੇ ਕੀਤੇ, ਉਹਦਾ ਉੱਤੇ ਬੈਨਰ ਲਗਾਤਾ ਆਮ ਆਦਮੀ ਪਾਰਟੀ। ਔਰ ਝੂਠ ਦੇ ਸਹਾਰੇ ਉਹ ਚੱਲਦੇ ਸੀ, ਝੂਠ ਦੇ ਸਹਾਰੇ ਇਹ ਚੱਲਦੇ। ਅਬ ਰਹੀ ਗੱਲ ਨਸ਼ਿਆਂ ਦੀ, 27 ਲੋਕ ਜ਼ਹਿਰੀਲੀ ਸ਼ਰਾਬ ਨਾਲ ਮਜੀਠੇ 'ਚ ਮਰੇ। ਤੁਸੀਂ ਮੀਡੀਆ ਨਾਲ ਜੁੜੇ ਹੋਏ ਆ, ਕਿਹੜਾ ਇਹਨਾਂ ਨੇ ਸਮਗਲਰ ਪ੍ਰੋਡਿਊਸਰ ਸ਼ਰਾਬ ਦਾ ਫੜਿਆ? ਜੇ ਕੋਈ ਕਿਸੇ ਨੂੰ ਵੀ ਪੰਜਾਬ 'ਚ ਜਾਣਕਾਰੀ ਹੋਵੇ, ਮੈਨੂੰ ਵੀ ਦੱਸ ਦੇਣ। ਮੈਂ ਉੱਥੇ ਗਿਆ ਸੀ, ਮੈਂ ਕਿਹਾ ਸੀ ਕਿ ਬਈ ਇਹਦਾ ਜਿਹੜਾ ਸਿਰਫ ਜਿਹੜਾ ਵੇਚਣ ਵਾਲਾ ਗਲੀਆਂ 'ਚ ਬੈਠ ਕੇ, ਉਹ ਫੜਨੇ ਨਾਲ ਮਸਲਾ ਨਹੀਂ ਹੱਲ ਹੋਣਾ। ਇਹਦਾ ਡਿਸਟ੍ਰੀਬਿਊਟਰ ਕੌਣ ਆ, ਹੋਲਸੇਲਰ ਕੌਣ ਆ, ਪ੍ਰੋਡਿਊਸਰ ਕੌਣ ਆ, ਔਰ ਉਹ ਫੈਕਟਰੀ ਜਿੱਥੇ ਇਹ ਬਣੀ ਆ, ਉਹ ਪੋਲੀਟੀਕਲ ਫੰਡਿੰਗ ਕਿਹਨੂੰ ਕਰਦੇ, ਉੱਥੇ ਤੱਕ ਜਾਣਾ ਪਊ। ਹੁਣ ਜਗਰਾਉਂ 'ਚ ਸੱਤਵੀਂ ਮੌਤ ਹੋਈ ਹੈ ਇੱਕ ਪਰਿਵਾਰ 'ਚ ਡਰੱਗ ਨਾਲ, ਰੋਜ਼ਾਨਾ ਮਰ ਰਹੇ। ਮਾਨਸੇ 'ਚ ਇੱਕ ਮਾਂ-ਬਾਪ ਨੇ ਚਿੱਟਾ ਖਰੀਦਣ ਲਈ ਆਪਣਾ ਬੱਚਾ ਵੇਚਿਆ। ਹੁਣ ਉਹ ਜਿੱਥੋਂ ਚਿੱਟਾ ਖਰੀਦਦੇ ਸੀ, ਇਹ ਤਾਂ ਪਤਾ ਕਿ ਮਾਂ-ਬਾਪ ਜੇਲ੍ਹ ਭੇਜ ਦਿੱਤੇ, ਜਿੱਥੋਂ ਚਿੱਟਾ ਖਰੀਦਦੇ ਸੀ ਉਹ ਕਿਹੜਾ ਸਮਗਲਰ ਜੇਲ੍ਹ ਭੇਜਿਆ? ਇਸ ਕਰਕੇ ਪੰਜਾਬ ਡਰੱਗ ਮਾਫੀਏ ਦੇ ਮੁੱਦੇ ਤੇ ਫੇਲ ਹੈ। ਪੰਜਾਬ ਦੀ ਇਹ ਗਰੰਟੀ 3 ਮਹੀਨੇ ਚ ਪੰਜਾਬ ਸਰਕਾਰ ਨੇ, ਆਮ ਪਾਰਟੀ ਨੇ ਕਿਹਾ ਸੀ ਅਸੀਂ 3 ਮਹੀਨੇ ਚ ਖਾਤਮਾ ਕਰਾਂਗੇ। 4 ਸਾਲ ਬੀਤ ਚੁੱਕੇ ਆ। ਇਹ ਇਹਨਾਂ ਦੀ ਵਾਅਦਾ ਜਿਹੜਾ ਆ, ਬਿਲਕੁਲ ਵਾਅਦਾ ਖਿਲਾਫੀ ਹੋ ਗਈ ਗਰੰਟੀ।
ਆਮ ਆਦਮੀ ਪਾਰਟੀ 3 ਮਹੀਨੇ ਦਾ ਸਟ੍ਰੈਟਜੀ, ਇਹਦੇ ਉੱਪਰ ਕੀ ਲੱਗਦਾ ਕਿ ਬੀਐਸਪੀ ਨਸ਼ਾ ਖਤਮ ਕਰ ਸਕਦੀ ਹੈ?
ਯੈਸ, ਬੀਐਸਪੀ ਕਰ ਸਕਦੀ, ਕਿਉਂਕਿ ਬੀਐਸਪੀ ਦਾ ਇਹ ਮੰਨਣਾ ਕਿ ਡਰੱਗ ਮਾਫੀਆ ਦਾ ਪੈਸੇ ਦੀ ਪੋਲੀਟੀਕਲ ਫੰਡਿੰਗ ਸ਼ੁਰੂ ਹੋ ਗਈ। ਉਹ ਪ੍ਰਦੇਸ਼ ਦੀ ਰਾਜਨੀਤੀ 'ਚ, ਦੇਸ਼ ਦੀ ਰਾਜਨੀਤੀ 'ਚ ਪੈਸਾ ਲਗਾਉਂਦਾ। ਅਸੀਂ ਇਹ ਮੰਨ ਕੇ ਚੱਲਦੇ ਆ ਕਿ ਪੰਜਾਬ ਦੇ ਅੰਦਰ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਕਲ ਇਹ ਗੱਠਜੋੜ ਆ, ਇਸ ਕਰਕੇ ਡਰੱਗ ਮਾਫੀਆ ਦਾ ਨੈਟਵਰਕ ਨਹੀਂ ਟੁੱਟਦਾ। ਅਗਰ ਉਹ ਨੈਟਵਰਕ ਤੋੜਨਾ ਤਾਂ ਇਹ ਤਿੰਨਾਂ ਦਾ ਗੱਠਜੋੜ ਤੋੜਨਾ ਪਊਗਾ ਔਰ ਬਹੁਜਨ ਸਮਾਜ ਪਾਰਟੀ ਇਹ ਕੰਮ ਪੰਜਾਬੀਆਂ ਨੂੰ ਕਰਕੇ ਦਿਖਾਊਗੀ। ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦੀ ਮੁਹਿੰਮ, ਪੰਜਾਬ ਸੰਭਾਲੋ, ਪੰਜਾਬ ਦੀਆਂ ਭੈਣਾਂ ਦੇ ਭਰਾ ਬਚਾਉਣ ਦੀ ਇਹ ਮੁਹਿੰਮ ਆ। ਸਾਡਾ ਪੰਜਾਬੀਆਂ ਨੂੰ ਸੱਦਾ, ਕਿ ਤੁਸੀਂ 27 ਦਾ ਇਲੈਕਸ਼ਨ ਜਿਹੜਾ ਲੜਨਾ, ਜਿਹਨੀ 2 ਲੱਖ ਪੁੱਤਾਂ ਦੇ ਸਿਵੇ ਬਾਲੇ, ਇਹਨਾਂ ਤੋਂ ਤੀਲਾਂ ਦੀ ਡੱਬੀ ਖੋਹਵੋ। ਜਿਨ੍ਹਾਂ ਨੇ ਕਬਰਾਂ ਪੁੱਟੀਆਂ 2 ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਦੀਆਂ, ਇਹਨਾਂ ਤੋਂ ਕਹੀਆਂ ਖੋਹਵੋ। ਔਰ 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜੋ। ਬੀਐਸਪੀ ਦਾ ਇਹ ਸੱਦਾ। ਔਰ ਦੂਸਰੀ, ਤੁਸੀਂ ਸਿੱਖਿਆ ਕ੍ਰਾਂਤੀ ਦਾ ਉਹ ਕਹਿੰਦੇ ਅਸੀਂ ਗਰੰਟੀ ਪੂਰੀ ਕਰਤੀ। 45 ਤੋਂ 55% ਅਧਿਆਪਕਾਂ ਦੀਆਂ ਪੋਸਟਾਂ ਖਾਲੀ ਹੈ। ਜੇ ਪੋਸਟਾਂ ਖਾਲੀ ਹੈ, ਕੰਧਾਂ ਦੇ ਉੱਪਰ ਫੋਟੋਆਂ ਬਣਾ ਕੇ ਕ੍ਰਾਂਤੀ ਨਹੀਂ ਹੁੰਦੀ, ਬਾਥਰੂਮਾਂ ਤੇ ਉਦਘਾਟਨ ਦੇ ਪੱਥਰ ਲਗਾ ਕੇ ਕ੍ਰਾਂਤੀ ਨਹੀਂ ਹੁੰਦੀ, ਸਟਾਫ ਦੇਣ ਨਾਲ ਕ੍ਰਾਂਤੀ ਹੁੰਦੀ। ਨੰਬਰ 1। ਨੰਬਰ 2, RTE ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ 2009 ਦਾ ਬਣਿਆ, 16 ਸਾਲ ਹੋ ਗਏ। ਭਗਵੰਤ ਮਾਨ ਜੀ ਦੱਸਣ ਕਿ ਨਾ ਤੁਸੀਂ ਉੱਤੇ ਸਾਈਨ ਕੀਤੇ, ਨਾ ਮਿਸਟਰ ਚੰਨੀ ਜਿਹੜੇ ਮੁੱਖ ਮੰਤਰੀ ਰਹੇ, ਨਾ ਉਹਨਾਂ ਨੇ ਕੀਤੇ, ਨਾ ਅਮਰਿੰਦਰ ਕੈਪਟਨ ਸਾਹਿਬ ਨੇ ਕੀਤੇ, ਨਾ ਬਾਦਲ ਜੀ ਨੇ ਕੀਤੇ, ਜਿਹੜੇ ਸਾਡੇ ਵਿੱਚ ਅੱਜ ਨਹੀਂ ਹੈ। ਚਾਰ ਮੁੱਖ ਮੰਤਰੀ, ਚਾਰੇ ਰਾਜਨੀਤਿਕ ਦਲ, ਅਕਾਲੀ, ਬੀਜੇਪੀ, ਕਾਂਗਰਸ ਔਰ ਆਪ, ਕਿਉਂ ਗਰੀਬ ਦੇ ਬੱਚੇ ਦੀ ਮੁਫਤ ਪੜ੍ਹਾਈ ਦਾ ਕਾਨੂੰਨ 8ਵੀਂ ਤੱਕ ਦਾ ਲਾਗੂ ਨਹੀਂ ਕਰਨਾ ਚਾਹੁੰਦੇ? ਕਿਹੜੀ ਕ੍ਰਾਂਤੀ ਹੈ? ਫਿਰ ਸਿਹਤ ਕ੍ਰਾਂਤੀ ਦੀ ਗੱਲ ਕਰੀਏ, ਮੁੱਖ ਮੰਤਰੀ ਜੀ ਜਦੋਂ ਵੀ ਬਿਮਾਰ ਹੁੰਦੇ ਆ, ਇਹ ਕਦੀ ਕਿਸੇ ਸਰਕਾਰੀ ਹਸਪਤਾਲ 'ਚ ਗਏ? ਹਮੇਸ਼ਾ ਇਹ ਇੱਕ ਮੋਹਾਲੀ ਦੇ ਪ੍ਰਾਈਵੇਟ ਹਸਪਤਾਲ 'ਚ ਜਾਂਦੇ। ਐਸੀ ਕਿਹੜੀ ਗੰਭੀਰ ਬਿਮਾਰੀ ਇਹਨਾਂ ਨੂੰ ਲੱਗ ਗਈ ਆ ਜਿਹਦਾ ਕਿਸੇ ਸਰਕਾਰੀ ਮੈਡੀਕਲ ਕਾਲਜ 'ਚ ਇਲਾਜ ਨਹੀਂ, ਕਿਸੇ ਸਰਕਾਰੀ ਹਸਪਤਾਲ 'ਚ ਇਲਾਜ ਨਹੀਂ? ਤੇ ਮੁੱਖ ਮੰਤਰੀ ਜੀ ਜਨਤਕ ਕਰਨ, ਜਨਤਾ ਜਾਣਨਾ ਚਾਹੁੰਦੀ ਹੈ। ਤੋ ਜੇ ਇਹਨਾਂ ਦੇ ਐਮਪੀ ਦੀਆਂ ਉਹਨੂੰ ਅੱਖਾਂ ਦੀ ਪ੍ਰੋਬਲਮ ਹੋਈ, ਉਹ ਲੰਡਨ ਗਏ ਇਲਾਜ ਕਰਾਉਣ, ਤੋ ਕ੍ਰਾਂਤੀ ਕਿੱਥੇ ਹੋਈ ਜੀ? ਜੇ ਇਹਨਾਂ ਦੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੂੰ ਖੰਘ ਹੋ ਜਾਂਦੀ ਹੈ, ਉਹ ਕਿਸੇ ਯੋਗਾ ਸੈਂਟਰ 'ਚ ਜਾਂਦਾ ਪੰਜਾਬ ਤੋਂ ਬਾਹਰ। ਤੋ ਇਹਨਾਂ ਨੂੰ ਖੁਦ ਹੀ ਨਹੀਂ ਭਰੋਸਾ ਆਪਣੀ ਹੈਲਥ ਸਰਵਿਸ ਤੇ, ਤੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਉੱਥੇ, ਇੱਥੇ ਤੁਹਾਡੇ ਸਾਹਮਣੇ ਨਕਲੀ ਗਲੂਕੋਜ਼ ਲਾ ਦਿੱਤਾ ਗਿਆ। ਆਹ ਕ੍ਰਾਂਤੀ ਆ, ਨਕਲੀ ਗਲੂਕੋਜ਼। ਉੱਥੇ ਜਲੰਧਰ ਦੇ ਵਿੱਚ ਆਕਸੀਜਨ ਪਲਾਂਟ ਫੇਲ ਹੋਣ ਨਾਲ ਤਿੰਨ ਮੌਤਾਂ ਹੋ ਗਈਆਂ, ਇਹ ਕ੍ਰਾਂਤੀ ਆ। ਸੋ ਇਸ ਕਰਕੇ ਹੈਲਥ ਕ੍ਰਾਂਤੀ, ਸਿਹਤ ਕ੍ਰਾਂਤੀ। ਤੁਸੀਂ ਸੈਂਡ ਮਾਫੀਆ ਕਹਿੰਦੇ ਸੀ ਅਸੀਂ ਖਤਮ ਕਰਾਂਗੇ, ਦੱਸੋ ਜੇ ਕਿਤੇ ਹੋਇਆ ਹੋਵੇ। ਇਹ ਕਹਿੰਦੇ ਸੀ ਅਸੀਂ ਪੰਜਾਬ ਕਰਜ਼ਾ ਮੁਕਤ ਕਰਾਂਗੇ, ਹੁਣ ਤਨਖਾਹਾਂ ਵੀ ਕਰਜ਼ਾ ਚੱਕ ਕੇ ਦਿੱਤੀਆਂ ਜਾ ਰਹੀਆਂ ਔਰ ਕਿਸ਼ਤਾਂ ਵੀ ਕਰਜ਼ਾ ਚੱਕ ਕੇ ਮੋੜੀਆਂ ਜਾ ਰਹੀਆਂ ਔਰ 30,000 ਪ੍ਰਾਪਰਟੀਆਂ ਪੰਜਾਬ ਦੀਆਂ ਵੇਚਣ ਲਈ ਨਹੀਂ ਆਇਡੈਂਟੀਫਾਈ ਕਰ ਲਈਆਂ।
ਰਾਜੀ, ਇਲਜ਼ਾਮਬਾਜ਼ੀ ਤੁਸੀਂ ਆਮ ਆਦਮੀ ਪਾਰਟੀ ਤੇ ਲਗਾ ਰਹੇ ਹੋ ਪੰਜਾਬ ਸਰਕਾਰ ਤੇ, ਲੱਗਦਾ ਕਿ 27 ਦਾ ਚੋਣ ਨੇੜੇ ਹੈ, ਸਾਲ ਦਾ ਸਮਾਂ ਰਹਿ ਚੁੱਕਿਆ ਹੈ। ਬੀਐਸਪੀ ਦੀ ਕੀ ਤਿਆਰੀ ਹੈਗੀ ਹੈ ਪੂਰੇ 117 ਹਲਕੇ ਦੇ ਵਿੱਚ, ਤੇ ਲੱਗਦਾ ਕਿ ਬੀਐਸਪੀ ਦਾ ਕਿਸੇ ਗੱਠਜੋੜ ਵੀ ਹੋਣਗਾ 27 ਤੋਂ ਪਹਿਲਾਂ?
ਦੇਖੋ, ਮੈਂ ਜਿਹੜੀ ਗੱਲ ਕਹੀ ਆ, ਮੈਂ ਉਹ 'ਚ ਇਲਜ਼ਾਮ ਨਹੀਂ ਲਗਾ ਰਿਹਾ। ਦੇਖੋ, ਮੈਂ ਇਹ ਕਹਿੰਦਾ ਜਦੋਂ ਕਿਸੇ ਲੀਡਰ ਦੀ ਮੋਰਲ ਡੈਥ ਹੋ ਜਾਏ, ਡੈਥ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਫਿਜ਼ੀਕਲ, ਇੱਕ ਮੋਰਲ। ਜੇ ਫਿਜ਼ੀਕਲ ਡੈਥ ਕਿਸੇ ਲੀਡਰ ਦੀ ਹੋ ਜਾਏ ਤਾਂ ਉਹ ਉਹਦੀ ਪਾਰਟੀ ਨੂੰ ਫਾਇਦਾ ਦਿੰਦੀ ਕਿ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ। ਜਿਹਦੀ ਮੋਰਲ ਡੈਥ ਹੋ ਜਾਏ, ਉਹਦਾ ਨੁਕਸਾਨ ਹੁੰਦਾ। ਤੁਸੀਂ ਦੱਸੋ, ਇਹਨੇ ਕਿਹਾ ਸੀ ਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਦਿੱਤੀ? ਤੋ ਜੇ ਜਿਹੜੀ ਪਾਰਟੀ ਗੁਰੂ ਗ੍ਰੰਥ ਸਾਹਿਬ ਨਾਲ ਧੋਖਾ ਕਰ ਸਕਦੀ, ਗੁਰੂ ਨਾਲ ਧੋਖਾ ਕਰ ਸਕਦੀ, ਤੇ ਸੰਗਤ ਨੂੰ ਕਿੱਥੋਂ ਬਖਸ਼ੂਗੀ ਉਹ? ਇਸ ਕਰਕੇ ਮੈਂ ਜੋ ਕਿਹਾ ਉਹਦੇ ਚ ਮੋਰੈਲਿਟੀ ਹੈ, ਨੈਤਿਕਤਾ ਹੈ ਔਰ ਤੱਥਾਂ ਦੇ ਆਧਾਰ ਤੇ ਆ। ਮੁੱਖ ਮੰਤਰੀ ਜਵਾਬ ਦੇ ਦੇਵੇ ਜੇ ਇਹਦੇ ਤੇ ਉਹਨੂੰ ਕੁਝ ਕੀਤਾ। ਔਰ ਦੂਜੀ ਗੱਲ ਰਹੀ ਗੱਠਜੋੜ ਦੀ, ਅਸੀਂ 117 ਸੀਟਾਂ ਤੇ ਬੀਐਸਪੀ ਨੂੰ ਮਜ਼ਬੂਤ ਕਰ ਰਹੇ, ਜਥੇਬੰਦਕ ਢਾਂਚੇ ਨੂੰ ਤਕੜਾ ਕਰਕੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸੀਂ ਜਨਤਾ ਤੱਕ ਲੈ ਕੇ ਜਾ ਰਹੇ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰ ਰਹੇ ਕਿ ਵੀ ਤੁਸੀਂ 78 ਸਾਲ ਇਹਨਾਂ ਨੂੰ ਦਿੱਤੇ ਆ, 1, 2, 4 ਸਾਲ ਨਹੀਂ। ਸਾਡੇ ਦੇਸ਼ ਦੀ ਔਸਤ ਉਮਰ 65 ਸਾਲ, ਬੱਚਾ ਧਰਤੀ ਤੇ ਆ ਕੇ ਚਲੇ ਜਾਂਦਾ। 78 ਸਾਲਾਂ ਤੋਂ ਬਾਅਦ ਪੰਜਾਬ, ਅੱਜ ਪੰਜਾਬ ਦੀ ਜਵਾਨੀ ਇਹਨੇ ਤਬਾਹ ਕਰਤੀ। ਠੀਕ ਹੈ, ਪੰਜਾਬ 'ਚ ਰੁਜ਼ਗਾਰ ਨਹੀਂ, ਪੰਜਾਬ ਸਿਰ ਕਰਜ਼ਾ ਹੈ। ਪੰਜਾਬ ਦੀ ਕਿਸਾਨੀ ਜੇ ਅੰਦੋਲਨ ਕਰਦੀ ਹੈ, ਟਰੈਲੀਆਂ ਚੁੱਕ ਲੈ ਜਾਂਦੇ ਆ, ਡੰਡੇ ਮਾਰਦੇ ਆ। ਜੇ ਬੇਰੁਜ਼ਗਾਰ ਨੌਜਵਾਨ ਰੁਜ਼ਗਾਰ ਮੰਗਦੇ ਆ ਤੇ ਲੜਕੀਆਂ ਦੇ ਵਾਲ ਨੋਚਦੇ ਆ, ਕੱਪੜੇ ਪਾੜਦੇ ਆ, ਮੂੰਹ ਵਿੱਚ ਕੱਪੜੇ ਦਿੰਦੇ ਆ, ਡਾਂਗਾਂ ਨਾਲ ਕੁੱਟਦੇ ਪੰਜਾਬ ਦੀਆਂ ਧੀਆਂ ਨੂੰ, ਪੁੱਤਾਂ ਨੂੰ। ਸੋ ਹੁਣ ਪੰਜਾਬ ਜਿਹੜਾ ਇਹਨਾਂ ਨੇ ਉਜਾੜ ਦਿੱਤਾ ਹੈ, ਸਾਡਾ ਪੰਜਾਬੀਆਂ ਨੂੰ ਸੱਦਾ ਕਿ ਇਸ ਉਜੜੇ ਹੋਏ ਪੰਜਾਬ ਨੂੰ, ਇਹਨੂੰ ਮੁੜ ਖੁਸ਼ਹਾਲ ਬਣਾਉਣ ਦੇ ਲਈ, ਬਦਹਾਲ ਪੰਜਾਬ ਤੋਂ ਖੁਸ਼ਹਾਲ ਪੰਜਾਬ ਬਣਾਉਣ ਲਈ ਇੱਕ ਮੌਕਾ 2027 ਚ ਬਸਪਾ ਨੂੰ ਦਿਓ। ਇਹ ਚਾਰ ਪਾਪੀ ਜਿਨ੍ਹਾਂ ਨੇ ਤਬਾਹ ਕੀਤਾ ਪੰਜਾਬ, ਜਿਨ੍ਹਾਂ ਨੇ ਜੰਗਲਾਂ ਰਾਹੀਂ ਸਾਡੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਰੁਜ਼ਗਾਰ ਲਈ ਭਟਕਣ ਲਈ ਮਜਬੂਰ ਕਰਤਾ, ਕਈਆਂ ਦੀਆਂ ਹੱਡੀਆਂ ਵੀ ਮਿਲੀਆਂ ਨਹੀਂ ਹੈ। ਲੱਖਾਂ, 1 ਲੱਖ ਨੌਜਵਾਨ ਵਿਦੇਸ਼ਾਂ ਦੀਆਂ ਜੇਲ੍ਹਾਂ 'ਚ ਬੈਠੇ ਸਾਡੇ, ਰੋਟੀ ਦੀ ਭਾਲ 'ਚ ਗਏ। ਕੌਣ ਉਹਦਾ ਵਾਰਸ ਹੈ?
ਚਾਰ ਪਾਪੀ ਦੀ ਗੱਲ ਕੀਤੀ ਤੁਹਾਡਾ ਵੀ।
ਸਮਝੌਤੇ ਦਾ ਮਤਲਬ ਵਿਚਾਰਧਾਰਕ ਸਰੈਂਡਰ ਨਹੀਂ ਹੁੰਦਾ, ਸਮਝੌਤਾ ਹੁੰਦਾ ਕਾਮਨ ਮਿਨੀਮਮ ਪ੍ਰੋਗਰਾਮ ਦੇ ਆਧਾਰ ਹਾਂਜੀ।
27 ਕਰੋਗੇ ਫਿਰ ਦੁਬਾਰਾ ਜੇ ਉਹਨਾਂ ਨੇ ਅਪਰੋਚ ਕੀਤੀ, 27 ਕਰੋਗੇ?
ਮੈਂ ਤੁਹਾਨੂੰ ਕਿਹਾ, ਅਸੀਂ ਤੇ ਚਾਹਾਂਗੇ ਕਿ ਪੰਜਾਬੀ ਚਾਰਾਂ ਨੂੰ ਰੱਦ ਕਰ।
ਜੇ ਅਪਰੋਚ ਕਰੀਏ ਤੁਹਾਨੂੰ ਬਲ।
ਅਪਰੋਚ ਤਾਂ ਸਾਰੇ ਹੀ ਕਰਨਗੇ ਨਾ।
ਜੀ।
ਅਸੀਂ ਪਹਿਲਾਂ ਪੰਜਾਬੀਆਂ ਨੂੰ ਅਪਰੋਚ ਕਰ ਰਹੇ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਦੀਆਂ ਕਬਰਾਂ ਪੁੱਟੀਆਂ, 2 ਲੱਖ ਬੱਚਿਆਂ ਦੇ ਸਿਵੇ ਬਾਲੇ, ਇਹਨਾਂ ਤੋਂ ਤੀਲਾਂ ਦੀ ਡੱਬੀ ਖੋਹ ਲਈ, ਇਹਨਾਂ ਤੋਂ ਕਹੀਆਂ ਖੋਹ ਲਈਏ। ਸਾਡੀ ਪੰਜਾਬੀਆਂ ਨੂੰ ਇਹ ਅਪੀਲ ਵਾ, ਅਗਰ ਪੰਜਾਬੀ ਫਿਰ ਚਾਹਣਗੇ ਕਿ ਨਹੀਂ, ਅਸੀਂ ਆਪਣੀ ਜਨਰੇਸ਼ਨ ਇਹਨਾਂ ਦੇ ਹਵਾਲੇ ਕਰਨੀ, ਤਾਂ ਮੈਂ ਕੌਣ ਹੁੰਦਾ ਰੋਕਣ ਵਾਲਾ? ਮੈਂ ਪੰਜਾਬੀਆਂ ਦੇ ਸਾਹਮਣੇ ਅਪੀਲ ਕਰ ਰਿਹਾ ਔਰ ਮੈਨੂੰ ਉਮੀਦ ਹੈ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਜੋ ਜਨਤਕ ਹੁੰਗਾਰਾ ਮਿਲ ਰਿਹਾ, ਜਿੱਥੇ ਇਹ ਮੁਹਿੰਮ ਪਹੁੰਚ ਰਹੀ ਹੈ, ਉੱਥੇ ਇਸ ਮੁਹਿੰਮ ਨੂੰ ਬੜਾ ਸਾਰਥਕ ਹੁੰਗਾਰਾ ਹਰ ਵਰਗ ਦੇ ਵਿੱਚ ਮਿਲ ਰਿਹਾ, ਕਿਉਂਕਿ ਇਹ ਕਿਸੇ ਸਪੈਸੀਫਿਕ ਵਰਗ ਦੀ ਨਹੀਂ, ਇਹ ਪੰਜਾਬ ਦੇ ਹਿੱਤਾਂ ਦੀ ਮੁਹਿੰਮ ਹੈ। ਇਹ ਮੁੜ ਪੰਜਾਬ ਨੂੰ ਗੌਰਵਸ਼ਾਲੀ ਪੰਜਾਬ ਬਣਾਉਣ ਲਈ।
117 ਹਲਕੇ 'ਚ ਭਾਜਪਾ ਤਿਆਰ ਹੈ ਇਕੱਲੇ ਲੜਨ 'ਚ?
ਭਾਜਪਾ?
ਬੀਐਸਪੀ ਨਹੀਂ।
ਬਸਪਾ ਤਾਂ 117 ਹਲਕਿਆਂ 'ਚ ਸੰਗਠਨ ਬਣਾ ਰਹੀ ਹੈ। ਜਦੋਂ ਇਲੈਕਸ਼ਨ ਡਿਕਲੇਅਰ ਹੋਊਗੀ, ਉਸ ਵਕਤ ਅਸੀਂ ਐਨਾਲਿਸਿਸ ਕਰਾਂਗੇ ਕਿ ਅਸੀਂ ਕਿੱਥੇ ਪਹੁੰਚੇ ਹਾਂ ਔਰ ਕੀ ਰਣਨੀਤੀ ਇਲੈਕਸ਼ਨ ਦੇ ਲਈ ਇਖਤਿਆਰ ਕੀਤੀ ਜਾਣੀ। ਸਟ੍ਰੈਟਜੀ, ਆਰਗੇਨਾਈਜੇਸ਼ਨ, ਇਲੈਕਸ਼ਨ, ਇਹ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਇਸ ਵੇਲੇ ਸਾਡਾ ਧਿਆਨ ਆਰਗੇਨਾਈਜੇਸ਼ਨ ਤੇ ਔਰ ਅਸੀਂ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨ ਤੇ ਲੱਗੇ ਹੋਏ ਆ। ਸਾਡਾ ਪੰਜਾਬ ਦੀਆਂ ਕਲਮਾਂ ਨੂੰ ਸੱਦਾ, ਪੰਜਾਬੀਆਂ ਨੂੰ ਸੱਦਾ, ਕਿਸਾਨਾਂ, ਮਜ਼ਦੂਰਾਂ, ਸ਼ਹਿਰੀਆਂ ਨੂੰ, ਪੇਂਡੂਆਂ ਨੂੰ, ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ, ਜਿਨ੍ਹਾਂ ਨੂੰ ਧਮਕੀਆਂ ਫੋਨ ਤੇ ਮਿਲ ਰਹੀਆਂ, ਜਾਂ ਤਾਂ ਨਿਰਧਨ ਲੋਕ ਆ ਜਾਂ ਜਿਹਨੇ ਕੰਮ ਕਰਕੇ ਚਾਰ ਪੈਸੇ ਕਮਾ ਲਏ, ਉਹਨਾਂ ਤੋਂ ਡੰਡੇ ਨਾਲ ਉਗਰਾਹੇ ਜਾ ਰਹੇ। ਸੋ ਇਹ ਹਾਲਾਤਾਂ ਲਈ ਜਿਨ੍ਹਾਂ ਨੇ ਬਣਾਏ, ਇਹ ਪ੍ਰਮੋਸ਼ਨ ਡਿਜ਼ਰਵ ਕਰਦੇ ਜਾਂ ਰਿਜੈਕਸ਼ਨ? ਇਹਨਾਂ ਨੂੰ ਰਿਜੈਕਟ ਕਰਕੇ ਤੋ ਇੱਕ ਮੌਕਾ ਬਸਪਾ ਨੂੰ ਪੰਜਾਬੀ ਦੇਣ। ਬੀਐਸਪੀ ਇਹ ਮੁੱਦੇ ਲੈ ਕੇ, ਇਹ ਪੰਜਾਬ ਸੰਭਾਲੋ ਮੁਹਿੰਮ ਲੈ ਕੇ ਸੰਗਤ ਕੋਲ ਜਾ ਰਹੀ।